कि जिसके करने से प्राणी, कि जिस प्रकार जलती हुई अग्नि पर हर रोज स्नान करने के लिए जाता था, तो उसमें से जो एक हाथी था, वह भगवान का भक्त था। वह उस तालाब से स्नान करता और कमल का फूल अर्पित करता, तो भगवान उसकी भक्ति से प्रसन्न थे। उस तालाब में स्नान करने के लिए गया, तो उस तालाब में एक मगर रहता था। तो उसने अपने साथियों को बहुत आवाज, देख लिया, देख लिया संसार, हमने देख लिया। जिस जिसका विश्वास किया है, उसी ने हमें निराश किया है। आशा भी किससे होती है? आशा भी अपनों से होती है, रिश्तेदारों से होती है। मिल लगाकर जाता है तो उसकी आस पूरी नहीं होती, तो वह मन में क्या कहता है कि जिस जिसका विश्वास किया है, उसी ने हमें निराश किया है। बनकर रिश्तेदार हमने देख लिया। कहीं चोट लग जाए ना तन को, कहीं चोट लग जाए ना तन को, सभी समझते हैं निर्धन को, सभी समझते हैं निर्धन को। नहीं है सफल सिद्ध अनमोल वही है, प्रतिभा का कुछ मोल नहीं है, सफल सिद्ध अनमोल।
ਅੱਜ ਅਸੀਂ ਤੁਹਾਨੂੰ ਮੁਕੇਰੀਆਂ ਸ਼ਹਿਰ ਦੇ ਪਰਮਹੰਸ ਬਾਗ ਰੋਡ ਤੇ ਲੈ ਕੇ ਆਏ ਹਾਂ, ਜਿੱਥੇ ਕਿ ਸਾਡੇ ਸਵਾਮੀ ਮਹੰਤ ਬਲਦੇਵ ਦਾਸ ਜੀ ਪਿਛਲੇ ਦਿਨੀਂ ਚੋਲਾ ਛੱਡ ਗਏ ਸੀ। ਅੱਜ ਉੱਥੇ ਆਪਾਂ ਉਹਨਾਂ ਦੇ ਭੋਗ ਤੇ ਪਹੁੰਚੇ ਹਾਂ ਤੇ ਇੱਥੇ ਸਾਡੇ ਨਾਲ ਸਾਨੂੰ ਮਿਲੇ ਨੇ ਅੱਜ ਸ਼ਹਿਰ ਦੇ ਬਹੁਤ ਹੀ ਮਸ਼ਹੂਰ ਔਰ ਲੋਕਾਂ ਦੀ ਸੇਵਾ ਕਰਨ ਵਾਲੇ ਜ਼ਿਲ੍ਹਾ ਪ੍ਰਧਾਨ, ਮਹਿਲਾ ਪ੍ਰਧਾਨ ਸ਼੍ਰੀਮਤੀ ਹਰਮਿੰਦਰ ਕੌਰ ਜੀ। ਆਓ ਉਹਨਾਂ ਨਾਲ 2 ਮਿੰਟ ਗੱਲ ਕਰਕੇ ਉਹਨਾਂ ਤੋਂ ਪਰਮਹੰਸ ਬਾਗ ਬਾਰੇ ਕੁਛ ਸੁਣੀਏ।
ਜੀ ਮੈਡਮ ਜੀ ਨਮਸਕਾਰ। ਮੈਡਮ ਜੀ, ਤੁਸੀਂ ਅੱਜ ਆਏ ਹੋ ਇੱਥੇ ਪਰਮਹੰਸਾਂ ਆਏ ਹੋ ਤੇ ਦੋ ਲਫ਼ਜ਼ ਤੁਸੀਂ ਜ਼ਰੂਰ ਕਹੋ ਇਹਨਾਂ।
ਅੱਜ ਅਸੀਂ ਬਹੁਤ ਹੀ ਇੱਕ ਦੁਖਦ ਸਮੇਂ ਤੇ ਇੱਥੇ ਆਪਣੇ ਪਰਮਹੰਸਾ ਮੰਦਿਰ 'ਚ ਇਕੱਠੇ ਹੋਏ ਹਾਂ। ਸਾਡੇ ਜੋ ਗੱਦੀ ਨਸ਼ੀਨ ਸਾਡੇ ਬਲਦੇਵ ਮਹਾਰਾਜ ਜੀ, ਉਹਨਾਂ ਦੀ ਅਚਾਨਕ ਹੀ ਅਕਾਲ ਚਲਾਣਾ ਕਰ ਗਏ। ਅੱਜ ਉਹਨਾਂ ਦੀ ਕਿਰਿਆ ਕਰਮ ਤੇ ਅਸੀਂ ਸਾਰੇ ਇਕੱਠੇ ਹੋਏ ਹਾਂ ਔਰ ਬਹੁਤ ਹੀ ਦੁੱਖ ਨਾਲ ਕਹਿਣਾ ਪੈ ਰਿਹਾ ਆ ਕਿ ਇਸ ਮੰਦਿਰ ਦੀ, ਇਸ ਸ਼ਹਿਰ ਦੀ, ਸੰਤ ਸਮਾਜ ਦੀ ਉਹਨਾਂ ਨੇ ਬਹੁਤ ਸੇਵਾ ਕੀਤੀ ਆ। ਔਰ ਜੋ ਸੰਤ ਸਮਾਜ ਨੂੰ ਘਾਟਾ ਆ, ਉਹਦੇ ਨਾਲ ਨਾਲ ਸਾਡੇ ਮੁਕੇਰੀਆਂ ਸ਼ਹਿਰ ਨੂੰ, ਸਾਡੇ ਇਲਾਕੇ ਨੂੰ ਬਹੁਤ ਉਹਨਾਂ ਦੇ ਜਾਣ ਨਾਲ ਘਾਟਾ ਆ। ਪਰਮ ਪਿਤਾ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਕਿ ਪਰਮ ਪਿਤਾ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ। ਕਿ ਜੋ ਵਿਛੜੀ ਹੋਈ ਰੂਹ ਆ, ਬਹੁਤ ਹੀ ਅੱਛੀ ਰੂਹ ਸੀ। ਇਸ ਕਰਕੇ ਅੱਜ ਅਸੀਂ ਸਾਰੇ ਜਿੰਨੇ ਵੀ ਇਸ ਮੰਦਿਰ ਦੇ ਸਾਂਭਣ ਵਾਲੇ ਜੋ ਕਮੇਟੀ ਮੈਂਬਰ ਆ, ਸਾਰਿਆਂ ਵੱਲੋਂ ਇਹੀ ਅਰਦਾਸ ਆ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ। ਧੰਨਵਾਦ ਜੀ।
ਧੰਨਵਾਦ ਮੈਡਮ।
ਮਹੰਤ ਬਲਦੇਵ ਦਾਸ ਜੀ ਦੀ ਮਨਾ ਰਿਹਾ, 17ਵਾਂ ਮਨਾਇਆ ਜਾ ਰਿਹਾ ਜੀ। ਉਹ ਸਾਨੂੰ ਵਿਛੋੜਾ ਦੇ ਕੇ ਚਲੇ ਗਏ 22 ਤਰੀਕ ਨੂੰ, 22 ਜਨਵਰੀ ਨੂੰ। ਡੇਰੇ ਨੂੰ ਬਹੁਤ ਘਾਟਾ ਪਿਆ। ਗੁਰੂ ਮਹਾਰਾਜ ਦੀ ਕਿਰਪਾ ਨਾਲ ਡੇਰਾ ਅੱਗੇ ਤਰੱਕੀ ਕਰੇ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਆਸ਼ੀਰਵਾਦ ਬਣਿਆ ਰਹੇ ਡੇਰੇ ਤੇ। ਜੈ ਸ਼੍ਰੀ ਰਾਮ ਜੀ।
ਹਨ ਸਾਡੇ ਸੇਵਾਦਾਰ ਚੰਦਰ ਮੋਹਨ ਜੀ, ਇਹ ਵੀ ਤੁਹਾਨੂੰ 2 ਮਿੰਟ ਵਾਸਤੇ ਪਰਮਹੰਸਾਂ ਬਾਗ ਦੇ ਉੱਤੇ ਚਾਨਣਾ ਪਾਉਣਗੇ, ਮਹੰਤ ਬਲਦੇਵ ਦਾਸ ਦੇ ਸਿੱਸੇ ਜੀ ਪ੍ਰਧਾਨ।
ਸ਼੍ਰੀ ਮਹੰਤ ਬਲਦੇਵ ਦਾਸ ਜੀ ਮਹਾਰਾਜ ਸਾਡੇ ਕੋਲ 1990 ਵਿੱਚ ਇਸ ਦਰਬਾਰ 'ਚ ਆਏ, 35 ਸਾਲ ਆਪਣੀ ਸੇਵਾ ਦਿੱਤੀ, 15 ਸਾਲ ਰਾਜਗੱਦੀ ਤੇ ਬੈਠੇ ਤੇ ਅਚਾਨਕ ਆਪਣਾ ਸਰੀਰ ਛੱਡ ਗਏ, ਜਿਹੜਾ ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਆ ਔਰ ਬਹੁਤ ਜ਼ਿਆਦਾ ਕਾਰੋਬਾਰ ਸਾਰਿਆਂ ਉੱਤੇ ਪਾ ਕੇ ਛੱਡ ਕੇ ਚਲੇ ਗਏ। ਜਦੋਂ ਸਾਨੂੰ ਕੋਈ ਅੱਛੀ ਮੂਰਤੀ ਮਿਲੇਗੀ ਤੇ ਸਾਰਿਆਂ ਦੇ ਸਲਾਹ ਮਸ਼ਵਰੇ ਦੇ ਨਾਲ ਉਹਨੂੰ ਇਸ ਦਰਬਾਰ 'ਚ ਬਿਠਾਇਆ ਜਾਏਗਾ।
ਧੰਨਵਾਦ ਜੀ।